ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ, ਬੰਮ ਬੰਮ ਭੋਲੇ। ਸੋ ਹਾਂਜੀ, ਅਕਸਰ ਅਸੀਂ ਦੇਖਦੇ ਹਾਂ ਆਪਣੀ ਸੁਸਾਇਟੀ ਦੇ ਵਿੱਚ ਕਿ ਕਾਫੀ ਜਿਹੜੀ ਲੇਡੀਜ਼ ਨੇ ਸਿੰਗਲ ਮੋਮ ਕਹਿੰਦੀਆਂ ਆਪਣੇ ਆਪ ਨੂੰ। Single mom, single mom means ਕਿ ਉਹਨਾਂ ਦਾ ਡਿਵੋਰਸ ਹੋਇਆ ਹੁੰਦਾ, ਆਪਣੇ ਬੱਚੇ ਨੂੰ ਖੁਦ ਪਾਲਦੀਆਂ, ਪਰਵਰਿਸ਼ ਕਰਦੀਆਂ। ਤੇ ਹਸਬੰਡ ਵੱਲੋਂ ਵੀ ਹੁਣ ਕੈਨੇਡਾ ਦੇ ਵਿੱਚ ਤਾਂ ਹਸਬੰਡ ਵੱਲੋਂ ਸਪੋਰਟ ਮਿਲਦੀ ਹੈ, ਕਾਨੂੰਨ ਲਾਉਂਦਾ ਹੈ ਵੀ ਇੰਨੀ ਤੱਕ ਤੇ ਬੱਚੇ ਦੀ ਉਮਰ ਤੱਕ ਤੁਸੀਂ ਪੈਸਾ ਦੇਣਾ ਬੱਚੇ ਨੂੰ। ਪਰ ਜਿੰਨਾ ਚਿਰ ਮੈਂ ਇੱਕ ਚੀਜ਼ ਮੈਂ ਨੋਟਿਸ ਕੀਤੀ ਹੈ, ਮੈਂ ਕਿਸੇ ਦੀ ਰਿਲੀਜਨ ਨੂੰ ਤੇ ਕਿਸੇ ਦੇ ਵੀ ਮਤਲਬ ਜਾਤ ਧਰਮ ਨੂੰ ਟਾਰਗੇਟ ਨਹੀਂ ਕਰ ਰਹੀ ਹਾਂ। ਮੈਂ ਜੋ ਜੋ ਚੀਜ਼ ਮੈਂ ਇੱਕ ਖੁਦ ਨੋਟਿਸ ਕੀਤੀ ਹੈ, ਖਾਸ ਤੌਰ ਤੇ ਸਾਡੀਆਂ ਪੰਜਾਬਣਾਂ, ਜੇ ਸਾਡੀਆਂ ਪੰਜਾਬਣਾਂ ਕੋਈ ਭੈਣਾਂ ਸਿੰਗਲ ਮੋਮ ਨੇ, ਉਹ ਰੌਲਾ ਨਹੀਂ ਪਾਉਂਦੀਆਂ, ਉਹ ਕਿਸੇ ਮੂਹਰੇ ਤਰਲੇ ਨਹੀਂ ਕਰਦੀਆਂ, ਮਿੰਨਤਾਂ ਨਹੀਂ ਕਰਦੀਆਂ ਕਦੇ ਵੀ, ਹਾਏ ਮੈਂ ਸਿੰਗਲ ਮੋਮ ਆ, ਹਾਏ ਮੇਰੇ ਤਿੰਨ ਬੱਚੇ ਆ, ਭੈਣ ਜੀ ਤੁਸੀਂ ਇਹ 'ਚ ਡਿਸਕਾਊਂਟ ਕਰ ਦਿਓ। ਨਹੀਂ, ਉਹ ਮਿਹਨਤ ਤੇ ਬਲੀਵ ਕਰਦੀਆਂ ਵੀ ਨਹੀਂ, ਕਿਉਂਕਿ ਬੱਚਿਆਂ ਦੇ ਪੈਸੇ ਸਰਕਾਰ 18 ਸਾਲ ਤੱਕ ਤੁਹਾਨੂੰ ਦਿੰਦੀ ਹੈ। ਆ ਜਿਹੜੇ ਪਾਕਿਸਤਾਨ ਤੋਂ ਵੈਰਾਈਟੀਆਂ ਆਈਆਂ ਨਾ, ਕਈ ਮੁਸਲਿਮ ਲਾ ਲਓ ਜਾਂ ਕਈ ਕ੍ਰਿਸਚਨ ਲਾ ਲਓ ਪਾਕਿਸਤਾਨ ਦੇ, ਇਹ ਜਿੱਥੇ ਵੀ ਜਾਂਦੇ ਆ ਨਾ, ਭਿਖਾਰੀਆਂ ਵਾਂਗੂ ਇਹਨਾਂ ਨੇ ਮੰਗਣਾ ਸ਼ੁਰੂ ਕਰ ਦੇਣਾ, ਇਹਨਾਂ ਦੀ ਜਨਾਨੀਆਂ ਨੇ। I'm single mom, I have three kids. ਸਾਹਮਣੇ ਨੂੰ ਤੁਸੀਂ ਦੱਸ ਰਹੇ ਹੋ ਵਾਰ-ਵਾਰ, ਜਿੱਥੇ ਜਾਂਦੇ ਹੋ ਸਿੰਗਲ ਮੋਮ ਦਾ ਗੰਦ ਪਾ ਦਿੰਦੇ ਹੋ, ਮੇਰੇ ਤਿੰਨ ਬੱਚੇ, ਮੇਰੇ ਚਾਰ ਬੱਚੇ, ਮੈਂ ਸਿੰਗਲ ਮੋਮ। ਇਦਾਂ ਲੋਕ ਤੁਹਾਨੂੰ ਪੈਸਾ ਦੇ ਦੇਣਗੇ ਜਾਂ ਲੋਕ ਤੁਹਾਡਾ ਕੰਮ ਫ੍ਰੀ ਵਿੱਚ ਕਰ ਦੇਣਗੇ? ਪੂਰੇ ਵਰਲਡ ਦੇ ਵਿੱਚ ਤੁਹਾਡੀ ਕਿਸੇ ਨੇ ਮਦਦ ਨਹੀਂ ਕਰਨੀ। ਇਹ ਰੌਲਾ ਪਾਉਣ ਨਾਲ ਤੁਸੀਂ ਆਪਣੀ ਬੇਇੱਜ਼ਤੀ ਕਰਵਾਉਂਦੇ ਹੋ, ਆਪਣੇ ਆਪ ਨੂੰ ਅਗਲੇ ਸਾਹਮਣੇ ਬੰਦੇ ਮੂਹਰੇ ਲੈਟ ਡਾਊਨ ਕਰਦੇ ਹੋ। ਮਿਹਨਤ ਕਰੋ, ਸਟਰਗਲ ਕਰੋ। ਅੱਛਾ, ਹੋਰ ਗੱਲ ਸੁਣੋ, ਇਹ ਜਿਨ੍ਹਾਂ ਦੇ ਪਾਕਿਸਤਾਨ ਤੋਂ ਆਏ ਕਈ ਲੋਕ ਹੈ, ਸਾਰਿਆਂ ਨੂੰ ਨਹੀਂ ਮੈਂ ਟਾਰਗੇਟ ਕਰਦੀ, ਕਈ ਨੇ, ਚਾਹੇ ਉਹ ਮੁਸਲਿਮ ਹੈ ਚਾਹੇ ਉਹ ਕ੍ਰਿਸਚਨ ਨੇ, ਇੱਥੇ ਆ ਕੇ ਨਾ ਪਤੰਦਰ ਕੈਨੇਡਾ 'ਚ ਨਿਆਣੇ ਤੇ ਨਿਆਣੇ ਜੰਮਦੇ ਆ। ਵਜ੍ਹਾ ਕੀ ਹੁੰਦੀ ਹੈ? ਨਿਆਣਿਆਂ ਨਾਲ ਪਿਆਰ ਨਹੀਂ ਹੁੰਦਾ, ਨਿਆਣਿਆਂ ਦੇ ਮਾਇਆ ਦੇ ਨਾਲ ਪਿਆਰ ਹੁੰਦਾ। ਫਿਰ ਮੀਆਂ ਬੀਵੀ ਲੜ ਪੈਂਦੇ ਆਪਸ 'ਚ। ਪਤੀ ਕਹਿੰਦਾ ਵੀ ਇਹ ਪੈਸੇ ਮੈਨੂੰ ਮਿਲਣੇ ਚਾਹੀਦੇ ਆ, ਇਹ ਪੈਸੇ ਨਾਲ ਘਰ ਚਲਾ, ਗਰੋਸਰੀ ਲਿਆ। ਜਨਾਨੀ ਕਹਿੰਦੀ ਵੀ ਮੈਂ ਬੱਚਾ ਜੰਮਿਆ, ਪੈਸੇ ਮੇਰੇ ਹੱਕ ਹੈ, ਮੈਂ ਖਾਵਾਂ, ਉਡਾਵਾਂ, ਕੁਛ ਵੀ ਕਰਾਂ। ਇਸ ਚੱਕਰ 'ਚ ਮੀਆਂ ਬੀਬੀ ਦੀ ਹੋ ਜਾਂਦੀ ਹੈ ਲੜਾਈ ਤੇ ਹੋ ਜਾਂਦੇ ਵੱਖ। ਫਿਰ ਜਨਾਨੀ ਉਹੀ ਬੱਚਿਆਂ ਦਾ ਪੈਸਾ ਇਸਤੇਮਾਲ ਕਿਵੇਂ ਕਰਦੀ? ਉਹਦੇ ਕੋਲ ਤਾਂ ਹੁਣ ਕੰਮ ਕੁਮ ਲੇਡੀ ਕੋਲ ਇੰਨਾ ਹੁੰਦਾ ਨਹੀਂ ਹੈ। ਤੇ ਕਈ ਮਿਹਨਤੀਆਂ ਹੁੰਦੀਆਂ, ਜਨਾਨੀ ਬਹੁਤ ਮਿਹਨਤ ਕਰਦੀਆਂ, ਤੇ ਕਈ ਨਹੀਂ ਮਿਹਨਤੀ ਹੁੰਦੀਆਂ, ਕਈ ਮਾੜੀ ਮੋਟੀ ਜੌਬ ਕਰਕੇ ਰਾਜੀ ਹੈ। ਫਿਰ ਉਹ ਬੱਚਿਆਂ ਦੇ ਪੈਸਾ ਜਿਹੜਾ ਆਉਂਦਾ, ਉਹਦਾ ਰੈਂਟ ਭਰਦੀਆਂ, ਫਿਰ ਆਪ ਮਾੜਾ ਮੋਟਾ ਕੰਮ ਕਰਕੇ ਬੱਚਿਆਂ ਨੂੰ ਗਰੋਸਰੀ ਪਾਉਂਦੀਆਂ। ਪਰ ਇਹ ਬੱਚਿਆਂ ਦੀ ਲਾਈਫ ਥੋੜ੍ਹਾ ਹੈ। ਕੈਨੇਡਾ ਸਰਕਾਰ ਜਿਹੜਾ ਬੱਚਿਆਂ ਦਾ ਪੈਸਾ ਦਿੰਦੀ ਹੈ ਨਾ, ਉਹ ਬੱਚਿਆਂ ਵਾਸਤੇ ਦਿੰਦੀ ਕਿ ਸਾਡੇ ਕਈ ਪੰਜਾਬੀ ਫੈਮਲੀਜ਼ ਆ, ਉਹ ਆਪਣੇ ਬੱਚਿਆਂ ਦੇ ਪੈਸੇ ਨੂੰ ਹੱਥ ਨਹੀਂ ਲਾਉਂਦੇ ਆ। ਉਹ ਕਹਿੰਦੇ ਆ ਵੀ ਬੱਚਿਆਂ ਦੇ ਅਕਾਊਂਟ 'ਚ ਜਾਏਗਾ, ਬੱਚੇ ਜਦੋਂ ਵੱਡੇ ਹੋ ਜਾਣਗੇ, ਜਿਹੜੇ ਯੂਨੀਵਰਸਿਟੀ, ਸਕੂਲ ਤਾਂ ਫ੍ਰੀ ਹੈ, ਵੀ ਯੂਨੀਵਰਸਿਟੀ ਦੀ ਫੀਸਾਂ, ਚੱਲ ਫੀਸਾਂ ਜੋਗੇ ਜੁੜ ਜਾਣਗੇ, ਜੋ ਹੋਰ ਪਾਣੇ ਪੈਸੇ ਹੋਰ ਪਾ ਦਾਂਗੇ ਵਿੱਚ। ਸਕੀਮ ਕਿੰਨੀ ਅੱਛੀ, ਕਿਉਂਕਿ ਬੱਚਿਆਂ ਦਾ ਨਾ, ਵੈਸੇ ਵੀ ਬੱਚਿਆਂ ਦੀ, ਧੀਆਂ ਪੁੱਤਾਂ ਦੀ ਕਮਾਈ ਫਲਦੀ ਨਹੀਂ ਹੈ ਕਿਸੇ ਨੂੰ ਵੀ। ਸੋ ਇਸ ਧਰਮ ਯੁੱਧ ਦੇ ਵਿੱਚ ਜਦੋਂ ਮੀਆਂ ਬੀਬੀ ਆਪਸ 'ਚ ਲੜਦੇ ਆ, ਅੱਡ ਹੋ ਜਾਂਦੇ ਸਿਰਫ ਬੱਚਿਆਂ ਦੇ ਪੈਸੇ ਪਿੱਛੇ। ਪਰ ਜਿਹੜੀ ਜਨਾਨੀ ਹੁੰਦੀ ਆ, ਜੇ ਤਾਂ ਸਮਝਦਾਰ ਔਰਤ ਹੁੰਦੀ ਆ, ਉਹ ਝੁਕ ਜਾਂਦੀ ਹੈ ਥੋੜਾ, ਆਪਣਾ ਘਰ ਨਹੀਂ ਖਰਾਬ ਕਰੂਗੀ ਕਿ ਉਹ ਆਪਣੇ ਬੱਚਿਆਂ ਕਰਕੇ, ਕਿ ਮੇਰੇ ਬੱਚਿਆਂ ਨੂੰ ਮੈਂ ਇਕੱਲੀ ਸਰਵਾਈਵ ਨਹੀਂ ਕਰ ਪਾਉਂਗੀ, ਮੈਨੂੰ ਪਤੀ ਦੀ ਲੋੜ ਆ ਔਰ ਮੇਰੇ ਬੱਚੇ ਰੁਲ ਜਾਣਗੇ। ਮੈਂ ਬਹੁਤ ਇਦਾਂ ਦੀ ਲੇਡੀਜ਼ ਦੇਖੀ ਜਿਹੜੀਆਂ ਝੁੱਕ ਕੇ ਲਾਈਫ ਕੱਟ ਜਾਂਦੀਆਂ, ਆਪਣੇ ਬੱਚਿਆਂ ਦੀ ਲਾਈਫ ਬਣਾ ਜਾਂਦੀਆਂ। ਹੈਟਸ ਆਫ ਇਦਾਂ ਦੀਆਂ ਮਾਵਾਂ ਨੂੰ। ਪਰ ਜਿਹੜੀਆਂ ਜਨਾਨੀਆਂ 'ਚ ਹੰਕਾਰ, ਈਗੋ ਭਰਿਆ, ਬੰਦੇ ਨੂੰ ਕਹਿਣਾ, "ਨਾ ਨਾ, ਮੈਂ ਤਾਂ ਸਭ ਕੁਝ ਕਰ ਸਕਦੀ, ਮੈਨੂੰ ਤੇਰੀ ਲੋੜ ਨਹੀਂ।" ਪੱਲੇ ਉਹਦੇ ਕੁਝ ਨਹੀਂ ਹੁੰਦਾ ਲੇਡੀ ਦੇ, ਉਹ ਕੁਝ ਨਹੀਂ ਕਰ ਸਕਦੀ ਆ, ਉਹਦੇ ਕੋਲ ਕੋਈ ਲਿਵਿੰਗ ਸਟੈਂਡਰਡ ਨਹੀਂ ਹੁੰਦਾ ਉਹਦਾ, ਪਰ ਉਹਦੇ 'ਚ ਇੱਕ ਹੰਕਾਰ ਹੁੰਦਾ ਵੀ ਬਸ ਮੈਂ ਕਰ ਸਕਦੀ ਹਾਂ। ਸੋ ਕਈ ਵਾਰ ਕੁਝ ਜਨਾਨੀਆਂ ਆਪਣੇ ਹੰਕਾਰ ਤੇ ਆਪਣੀ ਮੈਂ ਦੇ ਵਿੱਚ ਆ ਕੇ ਆਪਣੀ ਤਾਂ ਲਾਈਫ ਸਪੋਇਲ ਕੀਤੀ ਹੁੰਦੀ ਆ, ਆਪਣੇ ਮਾਸੂਮ ਬੱਚਿਆਂ ਦੀ ਜ਼ਿੰਦਗੀ ਨਾਲ ਵੀ ਖਿਲਵਾੜ ਕਰ ਜਾਂਦੀਆਂ। ਫਿਰ ਕਿਤੇ ਨਾ ਕਿਤੇ ਉਹ ਬੰਦੇ ਵਿੱਚ ਵੀ ਇਸ ਚੀਜ਼ ਦਾ ਆਕੜ ਆ ਜਾਂਦੀ ਵੀ ਜੇ ਇੰਨਾ ਹੰਕਾਰ ਕਰਦੀ, ਜਾ ਪਾਲ ਲੈ, ਹੁਣ ਮੈਂ ਵੀ ਤੈਨੂੰ ਫੁੱਟੀ ਕੌਡੀ ਨਹੀਂ ਦਿੰਦਾ। ਫਿਰ ਪਿੱਟਦੀਆਂ ਲੋਕਾਂ ਕੋਲ, "I am single mom, I have three kids, I have four kids, ਮੇਰਾ ਬੰਦਾ ਜੀ ਮੈਨੂੰ ਖਰਚਾ ਨਹੀਂ ਦਿੰਦਾ।" ਕਿਤੇ ਵੀ ਤੁਸੀਂ ਕੋਈ ਚੀਜ਼ ਲੈਣ ਜਾਂਦੇ ਹੋ, ਉੱਥੇ ਦੁਹਾਈਆਂ ਪਾਉਣ ਲੱਗ ਜਾਂਦੀ। ਉਹ ਕੀ ਸਾਹਮਣਾ ਬੰਦਾ ਤੁਹਾਨੂੰ ਡਿਸਕਾਊਂਟ ਦੇ ਦੇਗਾ? ਫੋਰ ਐਗਜ਼ਾਮਪਲ, ਤੁਸੀਂ ਕਿਸੇ ਡਾਕਟਰ ਕੋਲ ਗਏ ਹੋ, ਕੋਈ ਸਕਿਨ ਟ੍ਰੀਟਮੈਂਟ ਤੇ ਗਏ, ਤੁਸੀਂ ਡਾਕਟਰ ਨੂੰ ਕਹੋ, "ਹਾਂਜੀ, ਮੇਰੇ ਮੂੰਹ ਦਾ ਟ੍ਰੀਟਮੈਂਟ ਕਰ ਦਿਓ, ਪਰ ਮੈਂ ਨਾ ਇੰਨੇ ਪੈਸੇ ਦੇਣੇ ਕਿਉਂਕਿ ਮੈਂ ਸਿੰਗਲ ਮਮ ਆ, ਮੇਰੇ ਤਾਂ ਤਿੰਨ ਬੱਚੇ ਆ, ਮੇਰਾ ਬੰਦਾ ਤਾਂ ਮੈਨੂੰ ਕੋਈ ਪੈਸੇ ਨਹੀਂ ਦਿੰਦਾ, ਉਹ ਤਾਂ ਮੇਰੇ ਨਾਲ ਅੱਡ ਰਹਿੰਦਾ।" ਸੋ ਡਾਕਟਰ ਕੀ ਤੁਹਾਨੂੰ ਡਿਸਕਾਊਂਟ ਦੇ ਦੇਗਾ? ਇਸ ਦੁਨੀਆ ਦੇ ਵਿੱਚ ਜਿੰਨਾ ਤੁਸੀਂ ਲੋਕਾਂ ਨੂੰ ਇਹ ਦੱਸੋਗੇ ਨਾ ਕਿ ਤੁਸੀਂ ਤਕਲੀਫ 'ਚ ਹੋ, ਜਿੰਨਾ ਤੁਸੀਂ ਲੋਕਾਂ ਨੂੰ ਇਹ ਦੱਸੋਗੇ ਕਿ ਹਾਏ ਮੇਰੇ ਨਾਲ, ਲੋਕ ਤੁਹਾਡਾ ਓਨਾ ਫਾਇਦਾ ਚੱਕਣਗੇ, ਤੁਹਾਡਾ ਸਾਥ ਨਹੀਂ ਦੇਣਾ। ਤੁਹਾਨੂੰ ਆਪਣੀ ਜ਼ਿੰਦਗੀ ਦੀ ਜ਼ਰੂਰਤਾਂ ਨੂੰ ਪੂਰੀ ਕਰਨ ਵਾਸਤੇ ਖੁਦ ਮਿਹਨਤ ਕਰਨੀ ਪੈਣੀ ਹੈ, ਖੁਦ ਸਟਰਗਲ ਕਰਨਾ ਪੈਣਾ ਹੈ। ਕਿਸੇ ਨੇ ਇਸ ਦੁਨੀਆ ਸਮਾਜ ਵਿੱਚ ਤੁਹਾਡਾ ਸਾਥ ਨਹੀਂ ਦੇਣਾ। ਹਰ ਇੱਕ ਬੰਦੇ ਨੇ ਸਿਰਫ ਤੁਹਾਡਾ ਮਜ਼ਾਕ ਉਡਾਉਣਾ ਹੈ। ਔਰ ਇਹ ਸੱਚ ਹੈ, ਹਕੀਕਤ ਹੈ। ਔਰ ਜਿਹੜੀਆਂ ਬੁੜੀਆਂ ਨੂੰ ਆਦਤ ਪੈ ਗਈ ਹੈ ਬੱਚੇ ਜੰਮ ਜੰਮ ਕੇ ਸਿਰਫ ਸਰਕਾਰ ਤੋਂ ਪੈਸਾ ਲੈ ਕੇ ਖਾਣਾ, ਹੁਣ ਇੰਗਲੈਂਡ ਵਾਲਿਆਂ ਨੇ, ਰਿਸ਼ੀ ਸੁਨਕ ਨੇ ਉਹ ਬੰਦ ਕਰਤਾ ਕਿ ਜਿਹੜੇ ਬੱਚਿਆਂ ਨੂੰ ਪੈਸੇ ਮਿਲਦੇ ਸੀ ਬੰਦ ਹੈ। ਉਹ ਕਹਿੰਦੇ ਡੇ ਸੈਂਟਰ ਫ੍ਰੀ ਕਰਤੇ, ਆਪਣੇ ਬੱਚਿਆਂ ਨੂੰ ਡੇ ਸੈਂਟਰ ਛੱਡੋ ਤੇ ਕੰਮ ਕਰੋ। ਗੱਲ ਵੀ ਸੱਚ ਸੀ, ਜਨਾਨੀਆਂ ਉੱਥੇ ਬ੍ਰਿਟਿਸ਼ ਵਿੱਚ ਬੱਚੇ ਜੰਮ ਜੰਮ ਕੇ ਘਰ ਬੈਠੀਆਂ, ਕੰਮ ਨਹੀਂ ਕਰਦੇ, ਬੱਚੇ ਸੰਭਾਲਦੀਆਂ, ਬੱਚਿਆਂ ਦੀ ਕਮਾਈ ਆ ਰਹੀ ਹੈ, ਬੰਦਾ ਵੀ ਕੰਮ ਨਹੀਂ ਕਰਦਾ। ਸੋ ਕਿੰਨਾ ਮਾੜਾ ਬਿਜ਼ਨਸ ਬਣਾ ਲਿਆ ਨਾ ਤੁਸੀਂ, ਕਿੰਨੀ ਮਾੜੀ ਗੱਲ ਹੈ ਇਹ। ਸੋ ਮੈਂ ਕਹਿੰਦੀ ਕਿ ਜੇ ਇੰਗਲੈਂਡ ਦੇ ਵਿੱਚ ਇਹ ਲਾਅ ਚੇਂਜ ਹੋਇਆ ਹੈ, ਇਹ ਕੈਨੇਡਾ 'ਚ ਵੀ ਹੋਣਾ ਚਾਹੀਦਾ ਕਿ ਬੱਚਿਆਂ ਦੇ ਪੈਸੇ ਬੰਦ ਕਰ ਦਿੱਤੇ ਜਾਣ, ਉਹਦੇ ਬਦਲੇ ਡੇ ਕੇਅਰ ਸੈਂਟਰ ਸਾਰੇ ਫ੍ਰੀ ਕਰ ਦੇਣ ਕਿ ਮਾਪੇ ਆਪਣੇ ਬੱਚੇ ਨੂੰ ਉੱਥੇ ਛੱਡਣ ਤੇ ਆਪਣਾ ਕੰਮ ਤੇ ਜਾਣ। ਕੰਮ ਕਰਨਗੇ ਤਾਂ ਅਕਲ ਟਿਕਾਣੇ ਆਊਗੀ। ਘਰ ਵਿਹਲੇ ਬਹਿ ਕੇ ਬੱਚੇ ਜੰਮ ਜੰਮ ਕੇ ਪੈਸਾ ਖਾਣਗੇ ਤੇ ਓਨੇ ਹੀ ਖਤਰਨਾਕ ਦਿਮਾਗ 'ਚ ਖਤਰਨਾਕ ਆਈਡੀਆ ਆਉਣਗੇ। ਸੋ ਮਾੜੀ ਗੱਲ ਹੈ ਜਿਹੜੇ parents ਆਪਣੇ ਸਰਕਾਰ ਤੋਂ ਪੈਸੇ ਲੈ ਕੇ ਆਪਣੇ ਬੱਚਿਆਂ ਦਾ ਪੈਸਿਆਂ ਦਾ ਦੁਰਉਪਯੋਗ ਕਰ ਰਹੇ ਆ, ਉਹਨਾਂ ਦਾ ਫਿਊਚਰ ਨਹੀਂ ਸੋਚ ਰਹੇ ਆ। ਮੈਨੂੰ ਨਹੀਂ ਪਤਾ ਮੈਂ ਸਹੀ ਬੋਲਿਆ ਜਾਂ ਗਲਤ ਬੋਲਿਆ। ਜੇ ਸਹਿਮਤ ਹੋ ਤਾਂ ਕਮੈਂਟ ਜ਼ਰੂਰ ਕਰਿਓ। ਜੈ ਹਿੰਦ।